ਆਪਣਾ ਪੱਖ ਲਗਾਤਾਰ ਚੱਕਣ ਦਾ ਯਤਨ ਕਰ ਰਹੇ ਹਾਂ ਪੰਜਾਬ ਦੇ ਸਾਹਮਣੇ। ਅਸੀਂ ਆਪ ਮੰਡੀਆਂ ਦੇ ਦੌਰੇ ਕੀਤੇ ਆ ਚਾਰ ਦਿਨ, ਅਰੇ ਪੱਖ ਲੈ ਕੇ ਗਏ ਆ ਵੀ ਜੜੀ ਬਾਸਮਤੀ ਪਿਛਲੇ ਸਾਲ ਪੈਂਤੀ ਸੌ ਤੋਂ ਲੈ ਕੇ ਚਾਰ ਹਜ਼ਾਰ ਨੂੰ ਪ੍ਰਤੀ ਕੁਇੰਟਲ ਵਿਕੀ ਸੀਗੀ, ਜਿਹਦੇ ਬਾਰੇ ਜਿਹੜਾ ਨਵਾਂ ਖੇਤੀ ਦਾ ਖਲੜਾ ਉਹ ਵੀ ਉਹਦੇ ਵਿੱਚ ਜੋ ਗੱਲਾਂ ਆ ਰਹੀਆਂ ਵੀ ਅਸੀਂ ਬਾਸਮਤੀ ਨੂੰ ਪ੍ਰਮੋਟ ਕਰਨਾ ਚਾਹੁੰਦੇ ਆ। ਚੰਗੀ ਗੱਲ, ਕਿਉਂਕਿ ਇਹ ਪਾਣੀ ਘੱਟ ਪੀਂਦੀ ਆ, ਇਹ ਕੌਮਾਂਤਰੀ ਮੰਡੀ ਚੋਂ ਡਾਲਰ ਵੀ ਕਮਾ ਕੇ ਦਿੰਦੀ ਆ। ਦੋ ਪੱਖ, ਜੇ ਬਾਸਮਤੀ ਦੇ ਰੇਟ ਪ੍ਰਤੀ ਕੁਇੰਟਲ ਪੰਦਰਾਂ ਸੌ ਤੋਂ ਲੈ ਕੇ ਹਜ਼ਾਰ ਦੇ ਵਿੱਚ ਡਿੱਗ ਪਏ, ਔਰ ਤੁਸੀਂ ਦੇਖੋ ਜੇ ਪੰਜਾਹ ਪਰਸੈਂਟ ਰੇਟ ਕਿਸੇ ਚੀਜ਼ ਦਾ ਡਿੱਗ ਜਾਵੇ, ਅਗਲੇ ਸਾਲ ਕਿਹੜਾ ਕਿਸਾਨ ਬਾਸਮਤੀ ਲਾਊਗਾ? ਪਰ ਮੈਨੂੰ ਨਹੀਂ ਲੱਗਦਾ, ਦੁੱਖ ਦੀ ਗੱਲ ਤਾਂ ਸਾਨੂੰ ਇਧਰੋਂ ਲੱਗੀ ਵੀ ਇੱਕ ਬੰਨੇ ਸਰਕਾਰਾਂ ਤਾਂ ਮਾਰਨ ਤੇ ਤੁਲੀਆਂ ਤੁਲੀਆਂ ਸਾਨੂੰ, ਤੇ ਨੀਤੀ ਦੋਵੇਂ ਖੋਟੇ ਨੇ, ਉਹ ਪੰਜਾਬੀਆਂ ਨੂੰ ਮਾਰਨਾ ਚਾਹੁੰਦੇ ਆ। ਇਹ ਬਾਹਰਲੇ ਬਹੁਤ ਮੰਗ ਆ। ਜਦੋਂ ਕੇਂਦਰ ਨੇ ਐਕਸਪੋਰਟ ਡਿਊਟੀ ਲਾਈ ਸੀ, ਹੁਣ ਜ਼ੀਰੋ ਆ ਭਾਵੇਂ, ਉਹ ਉਦੋਂ ਵਪਾਰੀ ਕਹਿ ਰਹੇ ਸੀ ਵੀ ਸਾਰੇ ਜਿਹੜੇ ਸੌਦੇ ਆ ਉਹ ਤਾਂ ਪਾਕਿਸਤਾਨ ਦੀ ਬਾਸਮਤੀ ਕੋ ਚਲੇ ਜਾਣੇ ਆ, ਕਿਉਂਕਿ ਜੇ ਐਕਸਪੋਰਟ ਡਿਊਟੀ ਨਾ ਚੁੱਕੀ ਤੇ ਜੇ ਨੇੜੇ ਜਾ ਕੇ ਕੇਂਦਰ ਨੇ ਐਕਸਪੋਰਟ ਡਿਊਟੀ ਚੁੱਕ ਵੀ ਗਈ ਤੇ ਐਡੀ ਛੇਤੀ ਆਰਡਰ ਸਾਨੂੰ ਨਹੀਂ ਮਿਲਣੇ। ਉਹਦੀ ਮਾਰ ਪਈ ਲੱਗਦੀ ਸਾਨੂੰ ਵੀ ਕੇਂਦਰ ਨੇ ਬੜੀ ਨੀਤੀਗਤ ਢੰਗ ਨਾਲ ਪੰਜਾਬ ਨੂੰ ਮਾਰਿਆ ਵਾ। ਦੁੱਖ ਦੀ ਗੱਲ ਆ।